ਤੇ ਤੁਸੀਂ ਕਿਹੜੇ ਪਿੰਡ ਤੋਂ?
ਹਰਾਏਪੁਰ ਤੋਂ।
ਹਰਾਏਪੁਰ ਤੋਂ। ਕੀ ਨਾਂ ਗੁੜੀਆ ਬੇਟਾ?
ਸੰਦੀਪ ਕੌਰ।
ਤੇਰਾ ਬੇਟਾ? ਹੈਂ? ਕਿੱਥੋਂ?
ਗਿੱਲਪੱਤੀ ਤੋਂ।
ਗਿੱਲਪੱਤੀ ਤੋਂ। ਬੇਟਾ ਤੂੰ? ਹੈਂ? ਕਿਵੇਂ? ਅੱਛਾ, ਗਿੱਦੜਬਾਹਾ। ਬੇਟਾ, ਤੇਰੇ ਪਿੰਡ ਦੀਆਂ ਕੁੜੀਆਂ ਮੇਰੇ ਨਾਲ ਪੜ੍ਹਦੀਆਂ ਹੁੰਦੀਆਂ ਸੀ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੌਵਾਲੀ। 7 ਰੋਜ਼ਾ ਕੈਂਪ ਲੱਗਿਆ ਸੀ ਪਿੰਡ ਜੱਸੀ ਪੌਵਾਲੀ ਚ ਰਜਿੰਦਰਾ ਕਾਲਜ ਦੇ ਵਿਦਿਆਰਥੀਆਂ ਦਾ, ਸਰਪੰਚ ਗੁਰਵਿੰਦਰ ਸਿੰਘ ਦੀ ਅਗਵਾਈ ਹੇਠ। ਤੇ ਹੁਣ ਇਹ ਬੱਚੇ ਸਾਰੇ ਆਪਣੇ ਰਜਿੰਦਰਾ ਕਾਲਜ ਵੱਲ ਜਾ ਰਹੇ ਆ ਤੇ ਆਪਾਂ ਤੁਹਾਨੂੰ ਇਹ ਦਿਖਾਉਣੇ ਆ ਰੌਣਕ ਮੇਲਾ। ਤੇ ਨਾਲੇ ਮੇਰੇ ਵੀਰ ਜਿਹੜੇ ਵੀ ਆਪਣੇ ਇਹਨਾਂ ਬੱਚਿਆਂ ਨੂੰ ਪਛਾਣੋ, ਦੱਸੋ ਵੀ ਤੁਹਾਡੇ ਪਿੰਡ ਦਾ ਕਿਹੜਾ ਇਹਨਾਂ ਚੋਂ। ਓਹੋ ਹੋ, ਕਿਹੜਾ? ਮੇਰੇ ਹੇਠਾਂ ਤਾਂ ਟਰਾਲੀ ਆ ਗਈ ਸੀ, ਟਰਾਲੀ ਚੜ੍ਹ ਗਈ ਸੀ ਮੇਰੇ ਤਾਂ। ਤੇ ਦੱਸਿਓ ਵੀ ਕਿਹੜਾ ਬੇਟਾ ਬੇਟੀ ਸਾਡੇ ਪਿੰਡ ਦੇ, ਹਨਾ। ਤੇ ਨਾਲੇ ਇੱਕ ਹੋਰ ਅਪੀਲ ਆ, ਆਪਾਂ ਹਰ ਰੋਜ਼ ਜਿਹੜਾ ਵੀ ਵਲੌਗ ਜਾਂ ਕੋਈ ਵੀਡੀਓ ਸਭ ਤੋਂ ਪਹਿਲਾਂ ਆਪਾਂ 12 ਵਜੇ ਪਾਉਣੇ ਆ ਭੁਪਿੰਦਰ ਸਿੰਘ ਚੌਹਾਨ YouTube channel ਤੇ, ਉਹ ਤੇ ਦੇਖਿਆ ਕਰੋ ਸਰਚ ਮਾਰ ਕੇ। ਉਦੋਂ ਬਾਅਦ ਆਪਾਂ 2-3 ਦਿਨਾਂ ਬਾਅਦ ਪੇਜ ਤੇ ਪਾਉਣੇ ਆ, ਤਾਜ਼ਾ ਵੀਡੀਓ ਉੱਥੇ ਦੇਖਿਆ ਕਰੋ। ਤੇ ਹੁਣ ਜੁੜੋ ਆਪਣੇ, ਰੌਣਕ ਮੇਲਾ ਦਿਖਾਉਣੇ ਤੁਹਾਨੂੰ ਰਜਿੰਦਰਾ ਕਾਲਜ ਵੱਲ ਜਾਂਦੇ ਹੋਏ ਵਿਦਿਆਰਥੀ। ਮੈਨੂੰ ਤਾਂ ਲੱਗਦਾ ਕਾਫਲਾ ਆਪਣੇ ਪੰਪ ਵੱਲ ਵਧ ਰਿਹਾ ਰਜਿੰਦਰਾ ਕਾਲਜ ਦਾ। ਆਪਣਾ ਵਲੌਗ ਦੇਖੋ ਬਈ ਰਜਿੰਦਰਾ ਕਾਲਜ ਦਾ, ਬੜਾ ਘੈਂਟ ਵਲੌਗ ਆ ਇਹ। ਵਿਦਿਆਰਥੀਆਂ ਨੇ ਕੈਂਪ ਲਾਇਆ ਸੀ 7 ਰੋਜ਼ਾ, ਤੇ ਉਹ ਆਪਾਂ ਬਣਾਇਆ ਇਹ ਵਲੌਗ ਤੇ ਬਹੁਤ ਘੈਂਟ ਆ। ਦੇਖੋ, ਆ ਜਾਂਦੇ ਆ ਵਿਦਿਆਰਥੀ, ਆ ਗਏ ਬਾਈ ਵਿਦਿਆਰਥੀ। ਹਾਂ। ਵਾਤਾਵਰਨ ਬਚਾਵਾਂਗੇ, ਵਾਤਾਵਰਨ ਬਚਾਵਾਂਗੇ, ਵਾਤਾਵਰਨ ਬਚਾਵਾਂਗੇ। ਵਾਤਾਵਰਨ ਲਾਈਏ, ਆਈ ਨੂੰ ਅੱਗ ਨਾ ਲਾਈਏ। ਹੁਣ ਵਿਦਿਆਰਥੀ ਚੜ੍ਹ ਗਏ ਟਰਾਲੀ 'ਚ ਤੇ ਹੁਣ ਮੈਨੂੰ ਲੱਗਦਾ ਇਹ ਰਜਿੰਦਰਾ ਕਾਲਜ 'ਚ ਤਾਂ ਨਹੀਂ ਛੱਡਣ ਜਾਂਦੇ, ਇਹਨਾਂ ਨੂੰ ਪੁੱਛਦੇ ਆ। ਬੱਚੇ ਰਜਿੰਦਰਾ ਕਾਲਜ ਦੇ, ਗੁੱਡੀਆਂ, ਬੇਟੀਆਂ ਆਪਣੀਆਂ, ਭੈਣਾਂ ਆਪਣੀਆਂ ਛੋਟੀਆਂ। ਹੁਣ ਵੀਰੇ ਕਿੱਧਰ ਜਾਓਗੇ? ਹੁਣ ਕਾਫਲਾ ਕਿੱਧਰ ਜਾ ਰਿਹਾ? ਹੁਣ ਰਜਿੰਦਰਾ ਕਾਲਜ ਬਠਿੰਡਾ ਜਾ ਰਹੇ ਆ। ਠੀਕ ਹੈ। ਸੌਰੀ ਵੀਰੇ ਯਾਰ, ਸੌਰੀ, ਸੌਰੀ।
ਉਹ ਕਿਵੇਂ ਹੈ ਜੀ? ਆਪਣੀ।
ਹੁਣ ਕਾਫਲਾ ਚੱਲਿਆ ਰਜਿੰਦਰਾ ਕਾਲਜ ਚ ਬਈ।
ਓਏ ਆਜੋ। ਲੈ ਬਾਈ, ਬੱਚੇ ਪਛਾਣੋ, ਤੁਹਾਡੇ ਪਿੰਡਾਂ ਦੇ ਹੈਗੇ ਆ। ਹੋਰ ਗੁੜੀਆ, ਬੇਟਾ ਇੱਕ ਮਿੰਟ ਆਇਓ ਉਰਾਂ। ਇਹ ਕੈਂਪ ਕਿਹੜਾ ਸੀ, ਮਾੜਾ ਜਿਹਾ ਜਾਣਕਾਰੀ ਦਿਓਗੇ? ਕਾਹਦਾ? ਅੱਛਾ, ਤੇ ਤੁਸੀਂ ਕਿਹੜੇ ਪਿੰਡ ਤੋਂ?
ਹਰਾਏਪੁਰ ਤੋਂ।
ਹਰਾਏਪੁਰ ਤੋਂ। ਕੀ ਨਾਂ ਗੁੜੀਆ ਬੇਟਾ?
ਸੰਦੀਪ ਕੌਰ।
ਤੇਰਾ ਬੇਟਾ? ਹੈਂ? ਕਿੱਥੋਂ? ਗਿੱਲਪੱਤੀ ਤੋਂ। ਬੇਟਾ ਤੂੰ? ਹੈਂ? ਕਿਵੇਂ? ਅੱਛਾ, ਗਿੱਦੜਬਾਹਾ। ਬੇਟਾ, ਤੇਰੇ ਪਿੰਡ ਦੀਆਂ ਕੁੜੀਆਂ ਮੇਰੇ ਨਾਲ ਪੜ੍ਹਦੀਆਂ। ਉਹ ਨਹੀਂ, ਨਹੀਂ, ਉਹ ਭੋਖੜੇ ਤੋਂ ਸੀ ਸਰ, ਸੌਰੀ, ਸੌਰੀ।
ਜੀ, ਉਹ ਨਾਲ ਹੀ ਲੱਗ ਗਿਆ।
ਹਾਂ, ਹਾਂ, ਉਹ ਭੋਖੜੇ ਤੋਂ ਸੀ ਕੁੜੀਆਂ। ਤੇ ਆਪਣੀਆਂ ਧੀਆਂ ਬੜੀਆਂ ਪਿਆਰੀਆਂ ਬੱਚੀਆਂ, ਇਹਨਾਂ ਦਾ ਸਰ ਤੇ ਮੈਡਮ ਇਹਨਾਂ ਨੂੰ ਚੜ੍ਹਾ ਰਹੀ ਹੈ।
ਬੱਚੇ ਬਸ ਕਰ, ਡਾਲਾ ਲਾ ਦੇ, ਡਾਲਾ ਲਾ, ਡਾਲਾ ਲਾ, ਡਾਲਾ।
ਪੂਰਾ ਰੌਣਕ ਮੇਲਾ ਲੱਗਿਆ ਪਿਆ ਰਜਿੰਦਰਾ ਕਾਲਜ ਚ। ਤੇ ਇੱਧਰ ਨੰਬਰਦਾਰ ਸੁਖਜੀਤ ਸਿੰਘ ਤੇ ਸਰਪੰਚ ਗੁਰਵਿੰਦਰ ਸਿੰਘ ਕੋਈ ਗੱਲਬਾਤ ਕਰਦੇ ਹੋਏ ਤੇ ਨਛੱਤਰ ਸਿੰਘ ਦੰਦੀਵਾਲ ਚੜ੍ਹਦੀ ਕਲਾ ਕਰਾ ਰੱਖੀ ਆ। ਉਧਰ ਤੇਜੂ ਢਿੱਲੋਂ ਤੇ ਰਾਜਵੀਰ ਸਿੰਘ ਜੱਸੀ, ਮੇਰੇ ਤਾਏ ਦਾ ਲੜਕਾ ਤੇ ਤੇਜੂ ਢਿੱਲੋਂ ਦਾ ਬੇਟਾ। ਕੀ ਹਾਲ ਆ ਪੁੱਤਰਾ? ਦਿਓ ਜਨਮ ਦਿਨ ਦੀਆਂ ਵਧਾਈਆਂ ਮੇਰੇ ਪੁੱਤ ਨੂੰ। ਕੀ ਨਾਂ ਰੱਖਿਆ ਇਹਦਾ ਓਏ? ਬਰਕਤ ਕੌਰ। ਮਣੀ ਦੀ ਬੇਟੀ ਆ ਇਹ, ਸੌਰੀ। ਬੜੀਆਂ ਰੌਣਕਾਂ ਲੱਗੀਆਂ ਪੈਟਰੋਲ ਪੰਪ ਤੇ ਮਿੱਤਰੋ, ਬੜੀਆਂ ਰੌਣਕਾਂ ਲੱਗੀਆਂ ਰਜਿੰਦਰਾ ਕਾਲਜ ਵਾਲਿਆਂ ਦੀਆਂ। ਦੇਖੋ, ਆਪਣਾ YouTube channel ਦੇਖਿਆ ਕਰੋ, ਹਰ ਰੋਜ਼ 12 ਵਜੇ ਆਪਾਂ ਵੀਡੀਓ ਪਾਉਣੇ ਹੁੰਦੇ ਆ। ਸਭ ਤੋਂ ਪਹਿਲਾਂ ਵੀਡੀਓ ਪਾਉਣੇ ਹੁੰਦੇ ਆ 12 ਵਜੇ। ਭੁਪਿੰਦਰ ਸਿੰਘ ਚੌਹਾਨ ਚੈਨਲ ਆ, ਸਬਸਕ੍ਰਾਈਬਰ ਕਰ ਲਓ। ਇੰਸਟਾਗ੍ਰਾਮ ਵੀ ਭੁਪਿੰਦਰ ਸਿੰਘ ਚੌਹਾਨ ਹੈ, ਕਰ ਲਓ। ਆਹ ਸਾਹਮਣੇ ਆਪਣੀ ਹਵੇਲੀ ਹੈ। ਇੱਧਰਲੇ ਬੱਚਿਆਂ ਨੂੰ ਮਿਲਦੇ ਆ, ਬੇਟਿਆਂ ਨੂੰ ਮਿਲਦੇ ਆ ਆਪਣਿਆਂ ਨੂੰ। ਹੁਣ ਬੇਟਾ ਚੱਲੇ ਹੋ ਤੁਸੀਂ ਰਜਿੰਦਰਾ ਕਾਲਜ? ਅੱਛਾ, ਇਹ ਚੱਲੇ ਆ ਸਾਰੇ ਰਜਿੰਦਰਾ ਕਾਲਜ। ਤਿਆਰੀ ਭਾਈ ਰਜਿੰਦਰਾ ਕਾਲਜ ਬੰਨੀ ਖਿੱਚਦੀ, ਖਿੱਚਦੀ ਤਿਆਰੀ ਭਾਈ, ਖਿੱਚਦੀ ਰਜਿੰਦਰਾ ਕਾਲਜ ਬੰਨੀ। ਕਰ ਦਿਓ ਕਮੈਂਟ, ਪਛਾਣੋ ਆਪਣੇ ਆਪਣੇ ਪਿੰਡ ਦੇ ਬੱਚਿਆਂ ਨੂੰ, ਕਰ ਦਿਓ ਕਮੈਂਟ। ਬਾਈ ਭੁਪਿੰਦਰ ਸਿੰਘ ਚੌਹਾਨ YouTube channel ਤੇ 12 ਵਜੇ ਪਾ ਦਿਆਂਗੇ ਆਪਾਂ ਭੁਪਿੰਦਰ ਸਿੰਘ ਚੌਹਾਨ ਤੇ। 12 ਵਜੇ ਚੜ੍ਹਾ ਦਿਆਂਗੇ ਵੀਡੀਓ। ਹਰ ਰੋਜ਼ ਵੀਡੀਓ ਦੇਖੋ ਆਪਣੀ ਭੁਪਿੰਦਰ ਸਿੰਘ ਚੌਹਾਨ YouTube channel ਤੇ। ਮੈਡਮ ਖੜ੍ਹੇ ਸੀ, ਪੰਚਾਇਤ ਦਾ ਧੰਨਵਾਦ ਕਰ ਰਹੀ ਹੈ। ਨਛੱਤਰ ਸਿੰਘ ਨੰਬਰਦਾਰ, ਖਿੱਚ ਕੇ ਰੱਖੋ ਕੰਮ ਨੂੰ।